ਟੀਮ ਵੱਲੋਂ ਅਸੀਂ ਲਾਈਵ ਹੋਏ ਹਾਂ ਜੀ। ਸਾਡੇ ਲਾਈਵ ਹੋਣ ਦਾ ਕਾਰਨ ਇਹ ਹੈ ਜੀ ਕਿ ਸਾਡੀ ਪੀਵੀ ਜੀ ਪੀਵੀ ਚੌਵੀ ਦੁਆਬਾ ਜੋ ਟੀਮ ਹੈ, ਅਸੀਂ ਹਰ ਪਿੰਡ ਵਿੱਚ ਜਾ ਰਹੇ ਹਾਂ, ਹਰ ਇੱਕ ਪਿੰਡ ਦੇ ਸਰਪੰਚ ਨਾਲ ਆਪਾਂ ਮੀਟਿੰਗ ਕਰ ਰਹੇ ਹਾਂ। ਅਤੇ ਸਾਡਾ ਕੰਟੈਂਟ ਇਹ ਸੀ ਕਿ ਆਪਾਂ ਸਾਰੇ ਸਰਪੰਚਾਂ ਨਾਲ ਮੀਟਿੰਗ ਕਰੀਏ। ਚਲੋ ਆਪਾਂ ਕਰ ਵੀ ਰਹੇ ਹਾਂ ਸਾਰਿਆਂ ਨਾਲ, ਵਿੱਚ ਕੁਛ ਕੁ ਸਰਪੰਚ ਮੁੱਕਰ ਰਹੇ ਆ, ਚਲੋ ਨਹੀਂ ਕਰ ਰਹੇ, ਕੁਛ ਕਰ ਰਹੇ ਆ। ਜਾਣੀ ਵਧੀਆ ਚੱਲ ਰਿਹਾ ਕੰਮ ਸਾਡਾ ਇਹ, ਕਿਉਂਕਿ ਆਪਾਂ ਪਿੰਡ 'ਚ ਜੋ ਪਰੇਸ਼ਾਨੀ ਹੈ ਆਪਾਂ ਸਰਕਾਰ ਅੱਗੇ ਰੱਖ ਰਹੇ ਹਾਂ ਅਤੇ ਸਰਕਾਰ ਦੇ ਧਿਆਨ 'ਚ ਲਿਆ ਰਹੇ ਹਾਂ, ਠੀਕ ਹੈ। ਅਤੇ ਇੱਥੋਂ ਇੱਥੇ ਹੀ ਇੱਕ ਸਾਨੂੰ ਇੱਕ ਹੋਰ ਬਹੁਤ ਵੱਡੀ ਪਰੇਸ਼ਾਨੀ ਦੇਖਣ ਨੂੰ ਮਿਲੀ ਆ ਕਿ ਸਾਡੀਆਂ ਜਿਹੜੀਆਂ ਮਾਤਾਵਾਂ ਨੇ, ਪਿੰਡ 'ਚ ਬਜ਼ੁਰਗ ਨੇ, ਉਹ ਜਿੱਦਾਂ ਕਿ ਬਹੁਤ ਬੇਸਹਾਰਾ ਨੇ, ਉਹ ਦਵਾਈ ਲੈਣ ਯੋਗ ਨਹੀਂ ਕੋਈ। ਕਈ ਪਰਿਵਾਰ ਇਹੋ ਜਿਹੇ ਵੀ ਆ ਜੋ ਰੋਟੀ ਖਾਣ ਯੋਗ ਨਹੀਂ। ਬਟ ਸਾਡੇ 'ਤੇ ਜਿੰਨਾ ਕੁ ਹੋ ਸਕਿਆ ਅਸੀਂ ਕੀਤਾ, ਹੈ ਨਾ। ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਜੇ ਕੋਈ ਦਾਨ ਪੁੰਨ ਕਰਨਾ ਚਾਹੁੰਦਾ ਤਾਂ ਆਪਾਂ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਉਹ ਕਿਹੜੇ ਕਿਹੜੇ ਨੇ, ਕਿੱਥੇ ਨੇ, ਤਾਂ ਪਲੀਜ਼ ਉਹ ਦਾਨ ਪੁੰਨ ਕਰ ਸਕਦਾ। ਬਹੁਤ ਜਾਣੀ ਪਿੰਡਾਂ 'ਚ ਮੈਂ ਦੇਖ ਕੇ ਆਇਆ, ਬਹੁਤ ਬੁਰਾ ਹਾਲ ਹੈ। ਅਤੇ ਗਾਹਾਂ ਜਾ ਕੇ ਇੱਕ ਐਨ ਜੀ ਓ ਸਟਾਰਟ ਕਰਨ ਦੀ ਵੀ ਸੋਚਦੇ ਹਾਂ ਕਿ ਇੱਕ ਐਨ ਜੀ ਓ ਸਟਾਰਟ ਕਰੀ ਹੋਵੇ ਗੜ੍ਹਸ਼ੰਕਰ ਦੇ ਵਿੱਚ ਬੜੇ ਲੈਵਲ 'ਤੇ, ਕਿ ਸਰਕਾਰ ਦਾ ਤਾਂ ਚਲੋ ਸਾਨੂੰ ਸਹਿਯੋਗ ਬਹੁਤ ਮਿਲ ਰਿਹਾ ਜੀ। ਜਿੰਨੇ ਮੁੰਡੇ ਨਸ਼ੇ 'ਤੇ, ਜਿਹੜੇ ਵੀ ਸਾਨੂੰ ਪਿੰਡ ਵਿੱਚ ਜਾਂਦੇ ਹਾਂ, ਜਿਹੜਾ ਵੀ ਬੰਦ ਬੱਚਾ ਸਾਨੂੰ ਨਸ਼ੇ 'ਤੇ ਲੱਗਿਆ ਮਿਲਦਾ, ਆਪਾਂ ਉਹਨੂੰ ਸਰਦਾਰ ਜੈ ਕਿਸ਼ਨ ਸਿੰਘ ਗਰੋੜੀ ਜੋ ਸਾਡੇ ਡਿਪਟੀ ਸਪੀਕਰ ਨੇ, ਉਹਨਾਂ ਦੀ ਮਦਦ ਨਾਲ ਉਹਨਾਂ ਦਾ ਨਸ਼- ਨਸ਼ਾ ਛੁਡਾ ਰਹੇ ਹਾਂ ਅਤੇ ਛੱਡ ਵੀ ਰਹੇ ਨੇ ਬੱਚੇ, ਬਹੁਤ ਜਾਣੀ ਗਿਣਤੀ ਤੱਕ ਛੱਡ ਚੁੱਕੇ ਨੇ। ਇਸੇ ਤਰ੍ਹਾਂ ਸਾਨੂੰ ਉਹਨਾਂ 'ਤੇ ਅੱਗੇ ਵੀ ਆਸ ਹੈ ਕਿ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹਿਣਗੇ ਅਤੇ ਖੜ੍ਹੇ ਆਏ ਆ ਅਤੇ ਖੜ੍ਹੇ ਰਹਿਣਗੇ ਵੀ। ਅਤੇ ਹੁਣ ਆਪਾਂ ਮੇਰਾ ਵੀਡੀਓ ਪਾਉਣ ਦਾ ਮਕਸਦ ਮੈਨੇ ਇਹ ਹੈ ਕਿ ਕੋਈ ਐਨ ਆਰ ਆਈ ਵੀਰ ਜਾਂ ਕੋਈ ਇੱਥੇ ਹੀ ਬਿਜ਼ਨਸਮੈਨ ਵੀਰ, ਕੋਈ ਵੀਰ ਜੇ ਸੇਵਾ ਕਰਨੀ ਚਾਹੁੰਦਾ ਹੈ ਤਾਂ ਬਜ਼ੁਰਗ ਬਜ਼ੁਰਗ ਵੀ ਵਿੱਚ ਆ, ਵਿੱਚ ਬੱਚੇ ਵੀ ਆ ਜਿਹਨਾਂ ਬਹੁਤ ਬਿਮਾਰ ਆ, ਹੈ ਨਾ। ਛੋਟਾ ਮੋਟਾ ਚਲੋ ਜੋ ਆਪਾਂ ਕਰ ਦਿੰਦੇ ਹਾਂ, ਛੋਟਾ ਮੋਟਾ ਦੋ ਤਿੰਨ ਹਜ਼ਾਰ ਰੁਪਏ ਦਾ ਖਰਚਾ, ਉਹ ਤਾਂ ਆਪਾਂ ਚਲੋ ਚਲੋ ਇੰਨੇ ਕੁ ਦਾ ਕਰ ਦਿੰਦੇ ਹਾਂ। ਹੁਣ ਕਈਆਂ ਨੂੰ ਬਹੁਤ ਜ਼ਿਆਦਾ ਬੜੀਆਂ ਬਿਮਾਰੀਆਂ ਨੇ, ਆਪਾਂ ਨਹੀਂ ਅਫੋਰਡ ਕਰ ਸਕਦੇ, ਹੈ ਨਾ। ਦੂਜੇ ਨੰਬਰ 'ਤੇ ਸਾਡਾ ਚੈਨਲ ਵੀ ਬਹੁਤ ਛੋਟਾ ਜਿਹਾ ਚੈਨਲ ਹੈ, ਹੈ ਨਾ। ਆਪਾਂ ਇਹ ਮੋਨੋਟਾਈਜ਼ਰ ਵੀ ਨਹੀਂ ਹੈ, ਹੈ ਨਾ, ਛੋਟਾ ਇਹ ਆਪਾਂ ਨਹੀਂ ਕਰ ਸਕਦੇ, ਹੈ ਨਾ, ਕਿ ਇਹਦੀ ਕਮਾਈ ਤੋਂ ਆਪਾਂ, ਹੈ ਨਾ, ਕਰ ਦਈਏ। ਬਟ ਇਸ ਕਰਕੇ ਆਪਾਂ ਹੁਣ ਇਹ ਬੇਨਤੀ ਕੀਤੀ ਹੈ ਹੱਥ ਜੋੜ ਕੇ ਕਿ ਜੇ ਕੋਈ ਹੈਗਾ ਆ ਇਸ ਤਰ੍ਹਾਂ ਦਾ ਕੰਮ ਕਰ ਸਕਦਾ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰ ਸਕੇ। ਅਤੇ ਸਾਡਾ ਨੰਬਰ ਇਹਦੇ ਵਿੱਚ ਚੈਨਲ 'ਤੇ ਵੀ ਦਿੱਤਾ ਹੋਇਆ ਹੈ, eight triple nine triple zero eight zero one, ਇਹ ਸਾਡਾ ਨੰਬਰ ਹੈ। ਬਾਹਰੋਂ ਕੋਈ ਦਾ ਵੀਰ ਕਰਨਾ ਚਾਹੁੰਦਾ ਹੈ ਤਾਂ ਜੇ ਉਹਨੂੰ ਕੋਈ ਸ਼ੱਕ, ਆਪਾਂ ਲਾਈਵ ਹੋ ਕੇ ਵੀ, ਹੈ ਨਾ, ਉਹਨਾਂ ਨੂੰ ਦਵਾਈ ਦਵਾ ਦੇਵਾਂਗੇ ਉਹਨਾਂ ਦੇ ਸਾਹਮਣੇ, ਜੋ ਪੇਮੈਂਟ ਆ, ਖਰਚਾ ਆਊਗਾ ਉਹ ਉਠਾ ਲੈਣ, ਠੀਕ ਹੈ। ਅਤੇ ਇਸ ਕਰਕੇ ਪਲੀਜ਼ ਵੀ ਹਲਕਾ ਗੜ੍ਹਸ਼ੰਕਰ ਦੇ ਜੋ ਲੋਕ ਹੈ ਉਹਨਾਂ ਵੱਲ ਪਲੀਜ਼ ਧਿਆਨ ਦਿੱਤਾ ਜਾਵੇ। ਹਲਕੇ ਦੇ ਹੀ ਪਹਿਲਾਂ ਆਪਾਂ ਆਪਣੇ ਹਲਕੇ ਨੂੰ ਸੁਧਾਰ ਲਈਏ, ਹਲਕੇ ਦੇ ਹੀ ਜਿਹੜੇ ਮਰੀਜ਼ ਹੈ ਉਹਨਾਂ ਨੂੰ ਆਪਾਂ ਸੁਧਾਰ ਲਈਏ, ਫਿਰ ਆਪਾਂ ਆਲੇ ਦੁਆਲੇ ਦੇ ਪਿੰਡ ਜਿਹੜੇ ਆਲੇ ਦੁਆਲੇ ਹਲਕੇ ਉਹਨਾਂ 'ਚ ਵੀ ਜਾਵਾਂਗੇ, ਪਰ ਪਹਿਲਾਂ ਹਲਕੇ ਦੇ ਵਿੱਚ ਦੇਖ ਲਈਏ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਹੱਥ ਜੋੜ ਕੇ ਦੋਨੇ ਕਿ ਪਲੀਜ਼ ਜੇ ਕੋਈ ਹੈ ਵੀਰ ਕਰਨੇ ਵਾਲਾ ਤਾਂ ਸਾਡੇ ਨਾਲ ਕੰਟੈਕਟ ਕਰੇ, ਅਸੀਂ ਜ਼ਰੂਰ ਉਹਨਾਂ ਨੂੰ ਦੱਸਾਂਗੇ ਕਿ ਕਿੱਥੇ ਕਿੱਥੇ ਕੀ ਹੈ। ਮੈਂ ਪੂਰੇ ਪੰਜਾਹ ਪਿੰਡਾਂ ਦੀ ਇੰਟਰਵਿਊ ਲੈ ਚੁੱਕਾ, ਮੈਨੂੰ ਪੰਜਾਹ ਪਿੰਡਾਂ ਦੇ ਵਿੱਚ ਪਤਾ ਹੈ ਇਕੱਲੇ ਇਕੱਲੇ ਮਰੀਜ਼ ਦਾ ਕੀ ਕੀ ਕਿਹਨੂੰ ਪ੍ਰੋਬਲਮ ਹੈ, ਕਿਸ ਕਿਸ ਨੂੰ ਕੀ ਪ੍ਰੋਬਲਮ ਹੈ, ਸਾਰੀ ਮੈਂ ਦੱਸ ਸਕਦਾ। ਮੇਰੇ ਨਾਲ ਵੀਰ ਕੰਟੈਕਟ ਕਰੇ ਕਰੇ ਜੇ ਕੋਈ ਹੈਲਪ ਕਰਨਾ ਚਾਹੁੰਦਾ ਹੈ। ਅਸਲੀ ਹੈਲਪ ਇਹ ਹੈ, ਜੇ ਕਹੀਏ ਕਿ ਅਸਲੀ ਸੇਵਾ ਇਹ ਹੈ ਕਿ ਕਿਸੇ ਬੇਸਹਾਰਾ ਨੂੰ ਸਹਾਰਾ ਦੇਣਾ, ਇਹ ਹੈ ਅਸਲੀ ਸੇਵਾ। ਜੇ ਜਿੰਨੇ ਜੋਗੇ ਅਸੀਂ ਹਾਂ ਅਸੀਂ ਕਰ ਰਹੇ ਹਾਂ, ਪਰ ਅਸੀਂ ਵੀ ਇੰਨਾ ਅਫੋਰਡ ਨਹੀਂ ਕਰ ਸਕਦੇ, ਕਿਉਂਕਿ ਰੱਬ ਨੇ ਜਿੰਨਾ ਦਿੱਤਾ ਉਨਾ ਕੁ ਲਾਈ ਜਾਂਦੇ ਹਾਂ, ਬਟ ਬਹੁਤਾ ਬੜੀਆਂ ਬਿਮਾਰੀਆਂ ਬਹੁਤ ਨੇ ਲੋਕਾਂ ਨੂੰ ਜਿਹੜੀਆਂ ਕਿ ਅਸੀਂ ਅਫੋਰਡ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਕਰਨ ਲਈ, ਠੀਕ ਕਰਨ ਲਈ ਸਾਨੂੰ ਬਹੁਤ ਬੰਦਿਆਂ ਦੀ ਲੋੜ ਹੈ। ਇਸ ਕਰਕੇ ਵੱਧ ਤੋਂ ਵੱਧ ਇਹ ਨੰਬਰ 'ਤੇ ਮੇਰੇ ਨਾਲ ਕੰਟੈਕਟ ਕਰਨ, ਜਾਂ ਜੋ ਜਿਹੜੇ ਐਨ ਆਰ I ਵੀਰ ਵੀ ਹੈ ਅਤੇ ਇੱਧਰ ਵੀ ਸਾਡੇ ਜੋ ਸੈਟਲ ਵੀਰ ਵੀ ਹੈ, ਅਤੇ ਆਪਾਂ ਇਹ ਜੋ ਹੈ ਸੇਵਾ ਇਹ ਕਰ ਸਕੀਏ ਅਤੇ ਆਪਣੇ ਹਲਕੇ ਨੂੰ ਸੁਖੀ ਹਲਕਾ ਇੱਕ ਬਣਾ ਸਕੀਏ। ਅਤੇ ਦੂਜੇ ਨੰਬਰ 'ਤੇ ਸਰਦਾਰ ਜੈ ਸਿੰਘ ਰੂੜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਉਹਨਾਂ ਉਹ ਵੀ ਸਾਡੇ ਨਾਲ ਪੂਰਾ ਪੂਰੀ ਸਹਿਯੋਗ ਕਰ ਰਹੇ ਨੇ ਸਾਡਾ ਇਸ ਕੰਮ ਵਿੱਚ। ਜਿੰਨਾ ਹੋ ਸਕਦਾ ਉਹ ਵੀ ਕਰਨਗੇ ਕਰਨ ਕਰਨਗੇ, ਬਟ ਉਹ ਸਰਕਾਰ ਦਾ ਥੋੜ੍ਹਾ ਤੁਹਾਨੂੰ ਪਤਾ ਪਲੈਨਿੰਗ ਦੇ ਤਹਿਤ ਆਉਂਦਾ, ਕੰਮ ਆਉਂਦਾ ਹੁੰਦਾ, ਅਤੇ ਇਹ ਡਾਇਰੈਕਟ ਹੁੰਦਾ। ਇਸ ਲਈ ਪਲੀਜ਼ ਜਿੰਨੇ ਵੱਧ ਤੋਂ ਵੱਧ ਐਨ ਆਰ I ਵੀ ਸੁਣਦੇ ਸੁਣੂਗੇ ਵੀਡੀਓ, ਅਤੇ ਜਿੰਨੇ ਸਰਪੰਚ ਹੈ, ਨਹੀਂ ਜੇ ਕੋਈ ਨਹੀਂ ਵੀ ਕਰ ਸਕਦਾ, ਪਲੀਜ਼ ਵੀਡੀਓ ਅੱਗੇ ਪਹੁੰਚਾ ਦਿਓ। ਸ਼ੇਅਰ ਤਾਂ ਕਰ ਸਕਦੇ ਹੋ ਨਾ, ਨਹੀਂ ਕਰ ਸਕਦੇ ਸ਼ੇਅਰ ਤਾਂ ਕਰ ਸਕਦੇ ਹੋ ਨਾ, ਪਲੀਜ਼ ਅੱਗੇ ਪਹੁੰਚਾ ਦਿਓ ਵੀਡੀਓ, ਤਾਂ ਕਿ ਕੋਈ ਤਾਂ ਹੋਊਗਾ ਜੋ ਇਹ ਜੁੰਮਾ ਚੱਕ ਸਕੇਗਾ, ਕਿ ਇਹ ਜੋ ਸੁਧਾਰ ਕਰ ਸਕੇਗਾ। ਠੀਕ ਹੈ ਜੀ, ਇਹ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਵਿਦਾ ਲੈਂਦਾ।